ਇਸ ਦੌਰਾਨ ਹੀ ਬੀਬੀ ਜਗੀਰ ਕੌਰ ਦਾ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ, ਨਾਲ ਹੀ ਉਹਨਾਂ ਨੇ ਸੁਖਬੀਰ ਬਾਦਲ ਤੇ ਜਿਹੜੇ ਨਿਸ਼ਾਨੇ ਬਿੰਨੇ ਨੇ, ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ, ਧੱਕਾ, ਔਰ ਇਹਨੂੰ ਤੋੜਿਆ ਜਾਵੇ, ਉਹਨਾਂ ਨੂੰ ਆਪਣੇ ਪੰਜਾਬ 'ਚ ਲਿਆਂਦਾ ਜਾਵੇ, ਇਹ ਸਾਰੇ ਦੀ ਮੰਗ ਸੀ। ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ ਲੋਕਾਂ ਦੀ ਆਵਾਜ਼ ਜਿਹੜੀ ਸੀ ਉਹ ਪੂਰੀ ਹੋਈ ਹੈ। ਸੱਤ ਵਿਅਕਤੀ ਆ ਗਏ ਹੈ ਔਰ ਉਹ ਆਪਣੇ ਘਰਾਂ 'ਚ ਲਾਗੇ ਰਹਿਣਗੇ। ਬਹੁਤ ਚਿਰ ਦੀ ਅਸੀਂ ਆਵਾਜ਼ ਵੀ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ, ਸਾਰੇ ਅਸੀਂ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ। ਹੁਣ ਜੇ ਉਹ ਟੁੱਟੀ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਟੈਪ ਹੈ, ਕਿਉਂਕਿ ਧੱਕਾ ਧੱਕਾ ਹੀ ਹੁੰਦਾ, ਜ਼ੁਲਮ ਜ਼ੁਲਮ ਹੀ ਹੁੰਦਾ। ਜਦੋਂ ਆਉਣਗੇ ਅੰਮ੍ਰਿਤਪਾਲ ਸਿੰਘ ਜੀ, ਉਹ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ 'ਚ ਕੰਮ ਕਰਨਗੇ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣ।
ਨਹੀਂ ਨਹੀਂ, ਮੇਰਾ ਸਵਾਲ ਸੀ ਜੀ, ਉਹ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਭਰਤੀ ਕਰ ਰਹੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ। ਦੇਖੋ, ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ, ਕਿੱਧਰ ਨੂੰ ਆਉਣਗੇ। ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ। ਹਾਂ, ਅਸੀਂ ਸੰਪਰਕ ਬਣਾਵਾਂਗੇ, ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ, ਕਿਸੇ ਤਕਲੀਫ ਵਿੱਚ ਗਏ ਹੋ, ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ। ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁਕਮ ਉੱਥੇ ਹੋਇਆ ਸੀ। ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਹੈ। ਨੋ, ਸ਼੍ਰੋਮਣੀ ਅਕਾਲੀ ਦਲ ਉਹ ਹੈ, ਹੈ ਉਹੀ ਸ਼੍ਰੋਮਣੀ ਅਕਾਲੀ ਦਲ, ਲੇਕਿਨ ਉਹ ਬਣੇਗਾ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ। ਇਹ ਕਿਉਂ ਸੋਚੀ ਜਾਂਦੇ ਹੋ ਕਿ ਉੱਥੇ ਬਾਦਲ ਬੈਠਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹ ਦਫ਼ਤਰ ਉਹਨਾਂ ਦੇ ਕੋਲ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ? ਅਸੀਂ ਸ਼੍ਰੋਮਣੀ ਅਕਾਲੀ ਦਲ, ਜੇ ਉਹ ਸਾਨੂੰ ਦਫ਼ਤਰ 'ਚ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ਧੱਕੇ ਮਾਰ? ਫਰਜ਼ ਉਹਨਾਂ ਦਾ ਬਣਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ, ਆਓ welcome, ਤੁਸੀਂ ਉੱਥੇ ਪਹੁੰਚੋ, ਪਹੁੰਚ ਕੇ ਭਰਤੀ ਸ਼ੁਰੂ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਲੇਕਿਨ ਜੇ ਉਹ ਨਹੀਂ ਸਮਝਦੇ ਤੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਅਕਾਲੀ ਦਲ ਨੂੰ? ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਕੌਮ ਦਾ, ਪੰਥ ਦਾ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ।
ਐਮਪੀ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਆ। ਦੱਸ ਦਈਏ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੇ ਉੱਪਰ ਲਗਾਏ ਗਏ ਐਨਐਸਏ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਿਹੜੀ ਸੁਣਵਾਈ ਹੋਵੇਗੀ। ਅੰਮ੍ਰਿਤਪਾਲ ਸਿੰਘ ਤੇ ਲੱਗੇ ਐਨਐਸਏ ਦੀ ਮਿਆਦ ਜਿਹੜੀ ਉਹ ਬਾਈ ਮਾਰਚ ਨੂੰ ਖਤਮ ਹੋ ਗਈ ਸੀ। ਸੂਤਰਾਂ ਮੁਤਾਬਕ ਅੱਜ ਪੰਜਾਬ ਸਰਕਾਰ ਵੀ ਅੰਮ੍ਰਿਤਪਾਲ ਸਿੰਘ ਬਾਰੇ ਸੁਪਰੀਮ ਕੋਰਟ ਵਿੱਚ ਆਪਣੀ ਸਥਿਤੀ ਜਿਹੜੀ ਉਹ ਸਪਸ਼ਟ ਕਰ ਸਕਦੀ ਆ। ਬੀਤੇ ਸਮੇਂ ਦੌਰਾਨ ਅੰਮ੍ਰਿਤਪਾਲ ਦੇ ਹੋਰ ਸਾਥੀਆਂ ਨੂੰ ਜਿਹੜਾ ਪਹਿਲਾਂ ਹੀ ਪੰਜਾਬ ਲਿਆਂਦਾ ਜਾ ਚੁੱਕਾ। ਇਸ ਦੌਰਾਨ ਹੀ ਬੀਬੀ ਜਗੀਰ ਕੌਰ ਦਾ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ, ਨਾਲ ਹੀ ਉਹਨਾਂ ਨੇ ਸੁਖਬੀਰ ਬਾਦਲ ਤੇ ਜਿਹੜੇ ਨਿਸ਼ਾਨੇ ਬਿੰਨੇ ਨੇ, ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ, ਧੱਕਾ, ਔਰ ਇਹਨੂੰ ਤੋੜਿਆ ਜਾਵੇ, ਉਹਨਾਂ ਨੂੰ ਆਪਣੇ ਪੰਜਾਬ 'ਚ ਲਿਆਂਦਾ ਜਾਵੇ, ਇਹ ਸਾਰੇ ਦੀ ਮੰਗ ਸੀ। ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ, ਲੋਕਾਂ ਦੀ ਆਵਾਜ਼ ਜਿਹੜੀ ਸੀ, ਉਹ ਪੂਰੀ ਹੋਈ ਹੈ। ਸੱਤ ਵਿਅਕਤੀ ਆ ਗਏ ਹੈ ਔਰ ਉਹ ਆਪਣੇ ਘਰਾਂ 'ਚ ਲਾਗੇ ਰਹਿਣਗੇ। ਬਹੁਤ ਚਿਰ ਦੀ ਅਸੀਂ ਆਵਾਜ਼ ਵੀ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ, ਸਾਰੇ ਅਸੀਂ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ। ਹੁਣ ਜੇ ਉਹ ਟੁੱਟੀ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਟੈਪ ਹੈ, ਕਿਉਂਕਿ ਧੱਕਾ ਧੱਕਾ ਹੀ ਹੁੰਦਾ, ਜ਼ੁਲਮ ਜ਼ੁਲਮ ਹੀ ਹੁੰਦਾ। ਜਦੋਂ ਆਉਣਗੇ ਅੰਮ੍ਰਿਤਪਾਲ ਸਿੰਘ ਜੀ, ਉਹ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ 'ਚ ਕੰਮ ਕਰਨਗੇ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ। ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣ।
ਨਹੀਂ ਨਹੀਂ, ਮੇਰਾ ਸਵਾਲ ਸੀ ਜੀ, ਉਹਨਾਂ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਭਰਤੀ ਕਰ ਰਹੇ ਨੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ। ਦੇਖੋ, ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ, ਕਿੱਧਰ ਨੂੰ ਆਉਣਗੇ। ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ। ਹਾਂ, ਅਸੀਂ ਸੰਪਰਕ ਬਣਾਵਾਂਗੇ, ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ, ਕਿਸੇ ਤਕਲੀਫ ਵਿੱਚ ਗਏ ਹੋ, ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ। ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁਕਮ ਉੱਥੇ ਹੋਇਆ ਸੀ। ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਹੈ। ਨੋ, ਸ਼੍ਰੋਮਣੀ ਅਕਾਲੀ ਦਲ ਉਹ ਹੈ, ਹੈ ਉਹੀ ਸ਼੍ਰੋਮਣੀ ਅਕਾਲੀ ਦਲ, ਲੇਕਿਨ ਉਹ ਬਣੇਗਾ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ। ਇਹ ਕਿਉਂ ਸੋਚੀ ਜਾਂਦੇ ਹੋ ਕਿ ਉੱਥੇ ਬਾਦਲ ਬੈਠਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹ ਦਫ਼ਤਰ ਉਹਨਾਂ ਦੇ ਕੋਲ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ? ਅਸੀਂ ਸ਼੍ਰੋਮਣੀ ਅਕਾਲੀ ਦਲ, ਜੇ ਉਹ ਸਾਨੂੰ ਦਫ਼ਤਰ 'ਚ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ਧੱਕੇ ਮਾਰ? ਫਰਜ਼ ਉਹਨਾਂ ਦਾ ਬਣਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ, ਆਓ welcome, ਤੁਸੀਂ ਉੱਥੇ ਪਹੁੰਚੋ, ਪਹੁੰਚ ਕੇ ਭਰਤੀ ਸ਼ੁਰੂ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਲੇਕਿਨ ਜੇ ਉਹ ਨਹੀਂ ਸਮਝਦੇ ਤੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਅਕਾਲੀ ਦਲ ਨੂੰ? ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਕੌਮ ਦਾ, ਪੰਥ ਦਾ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ।
ਐਮਪੀ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਆ। ਦੱਸ ਦਈਏ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੇ ਉੱਪਰ ਲਗਾਏ ਗਏ ਐਨਐਸਏ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਿਹੜੀ ਸੁਣਵਾਈ ਹੋਵੇਗੀ। ਅੰਮ੍ਰਿਤਪਾਲ ਸਿੰਘ ਦੇ ਲੱਗੇ ਐਨਐਸਏ ਦੀ ਮਿਆਦ ਜਿਹੜੀ ਉਹ ਬਾਈ ਮਾਰਚ ਨੂੰ ਖਤਮ ਹੋ ਗਈ ਸੀ। ਸੂਤਰਾਂ ਮੁਤਾਬਕ ਅੱਜ ਪੰਜਾਬ ਸਰਕਾਰ ਵੀ ਅੰਮ੍ਰਿਤਪਾਲ ਸਿੰਘ ਬਾਰੇ ਸੁਪਰੀਮ ਕੋਰਟ ਵਿੱਚ ਆਪਣੀ ਸਥਿਤੀ ਜਿਹੜੀ ਉਹ ਸਪਸ਼ਟ ਕਰ ਸਕਦੀ ਆ। ਬੀਤੇ ਸਮੇਂ ਦੌਰਾਨ ਅੰਮ੍ਰਿਤਪਾਲ ਦੇ ਹੋਰ ਸਾਥੀਆਂ ਨੂੰ ਜਿਹੜਾ ਪਹਿਲਾਂ ਹੀ ਪੰਜਾਬ ਲਿਆਂਦਾ ਜਾ ਚੁੱਕਾ। ਇਸ ਦੌਰਾਨ ਹੀ ਬੀਬੀ ਜਗੀਰ ਕੌਰ ਦਾ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ, ਨਾਲ ਹੀ ਉਹਨਾਂ ਨੇ ਸੁਖਬੀਰ ਬਾਦਲ ਤੇ ਜਿਹੜੇ ਨਿਸ਼ਾਨੇ ਬਿੰਨੇ ਨੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਆ।
ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ, ਧੱਕਾ, ਔਰ ਇਹਨੂੰ ਤੋੜਿਆ ਜਾਵੇ, ਉਹਨਾਂ ਨੂੰ ਆਪਣੇ ਪੰਜਾਬ 'ਚ ਲਿਆਂਦਾ ਜਾਵੇ, ਇਹ ਸਾਰੇ ਦੀ ਮੰਗ ਸੀ। ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ, ਲੋਕਾਂ ਦੀ ਆਵਾਜ਼ ਜਿਹੜੀ ਸੀ, ਉਹ ਪੂਰੀ ਹੋਈ ਹੈ। ਸੱਤ ਵਿਅਕਤੀ ਆ ਗਏ ਹੈ ਔਰ ਉਹ ਆਪਣੇ ਘਰਾਂ 'ਚ ਲਾਗੇ ਰਹਿਣਗੇ। ਬਹੁਤ ਚਿਰ ਦੀ ਅਸੀਂ ਆਵਾਜ਼ ਵੀ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ, ਸਾਰੇ ਅਸੀਂ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ। ਹੁਣ ਜੇ ਉਹ ਟੁੱਟੀ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਟੈਪ ਹੈ, ਕਿਉਂਕਿ ਧੱਕਾ ਧੱਕਾ ਹੀ ਹੁੰਦਾ, ਜ਼ੁਲਮ ਜ਼ੁਲਮ ਹੀ ਹੁੰਦਾ। ਜਦੋਂ ਆਉਣਗੇ ਅੰਮ੍ਰਿਤਪਾਲ ਸਿੰਘ ਜੀ, ਉਹ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ 'ਚ ਕੰਮ ਕਰਨਗੇ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ। ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣ।
ਨਹੀਂ ਨਹੀਂ, ਮੇਰਾ ਸਵਾਲ ਸੀ ਜੀ, ਉਹਨਾਂ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਭਰਤੀ ਕਰ ਰਹੇ ਨੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ। ਦੇਖੋ, ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ, ਕਿੱਧਰ ਨੂੰ ਆਉਣਗੇ। ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ। ਹਾਂ, ਅਸੀਂ ਸੰਪਰਕ ਬਣਾਵਾਂਗੇ, ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ, ਕਿਸੇ ਤਕਲੀਫ ਵਿੱਚ ਗਏ ਹੋ, ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ। ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁਕਮ ਉੱਥੇ ਹੋਇਆ ਸੀ। ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਹੈ। ਨੋ, ਸ਼੍ਰੋਮਣੀ ਅਕਾਲੀ ਦਲ ਉਹ ਹੈ, ਹੈ ਉਹੀ ਸ਼੍ਰੋਮਣੀ ਅਕਾਲੀ ਦਲ, ਲੇਕਿਨ ਉਹ ਬਣੇਗਾ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ। ਇਹ ਕਿਉਂ ਸੋਚੀ ਜਾਂਦੇ ਹੋ ਕਿ ਉੱਥੇ ਬਾਦਲ ਬੈਠਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹ ਦਫ਼ਤਰ ਉਹਨਾਂ ਦੇ ਕੋਲ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ? ਅਸੀਂ ਸ਼੍ਰੋਮਣੀ ਅਕਾਲੀ ਦਲ, ਜੇ ਉਹ ਸਾਨੂੰ ਦਫ਼ਤਰ 'ਚ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ਧੱਕੇ ਮਾਰ? ਫਰਜ਼ ਉਹਨਾਂ ਦਾ ਬਣਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ, ਆਓ welcome, ਤੁਸੀਂ ਉੱਥੇ ਪਹੁੰਚੋ, ਪਹੁੰਚ ਕੇ ਭਰਤੀ ਸ਼ੁਰੂ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਲੇਕਿਨ ਜੇ ਉਹ ਨਹੀਂ ਸਮਝਦੇ ਤੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਅਕਾਲੀ ਦਲ ਨੂੰ? ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਕੌਮ ਦਾ, ਪੰਥ ਦਾ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ।
ਐਮਪੀ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਆ। ਦੱਸ ਦਈਏ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੇ ਉੱਪਰ ਲਗਾਏ ਗਏ ਐਨਐਸਏ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਿਹੜੀ ਸੁਣਵਾਈ ਹੋਵੇਗੀ। ਅੰਮ੍ਰਿਤਪਾਲ ਸਿੰਘ ਤੇ ਲੱਗੇ ਐਨਐਸਏ ਦੀ ਮਿਆਦ ਜਿਹੜੀ ਉਹ ਬਾਈ ਮਾਰਚ ਨੂੰ ਖਤਮ ਹੋ ਗਈ ਸੀ। ਸੂਤਰਾਂ ਮੁਤਾਬਕ ਅੱਜ ਪੰਜਾਬ ਸਰਕਾਰ ਵੀ ਅੰਮ੍ਰਿਤਪਾਲ ਸਿੰਘ ਬਾਰੇ ਸੁਪਰੀਮ ਕੋਰਟ ਵਿੱਚ ਆਪਣੀ ਸਥਿਤੀ ਜਿਹੜੀ ਉਹ ਸਪਸ਼ਟ ਕਰ ਸਕਦੀ ਆ। ਬੀਤੇ ਸਮੇਂ ਦੌਰਾਨ ਅੰਮ੍ਰਿਤਪਾਲ ਦੇ ਹੋਰ ਸਾਥੀਆਂ ਨੂੰ ਜਿਹੜਾ ਪਹਿਲਾਂ ਹੀ ਪੰਜਾਬ ਲਿਆਂਦਾ ਜਾ ਚੁੱਕਾ। ਇਸ ਦੌਰਾਨ ਹੀ ਬੀਬੀ ਜਗੀਰ ਕੌਰ ਦਾ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ, ਨਾਲ ਹੀ ਉਹਨਾਂ ਨੇ ਸੁਖਬੀਰ ਬਾਦਲ ਤੇ ਜਿਹੜੇ ਨਿਸ਼ਾਨੇ ਬਿੰਨੇ ਨੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਆ।
ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ, ਧੱਕਾ, ਔਰ ਇਹਨੂੰ ਤੋੜਿਆ ਜਾਵੇ, ਉਹਨਾਂ ਨੂੰ ਆਪਣੇ ਪੰਜਾਬ 'ਚ ਲਿਆਂਦਾ ਜਾਵੇ, ਇਹ ਸਾਰੇ ਦੀ ਮੰਗ ਸੀ। ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ, ਲੋਕਾਂ ਦੀ ਆਵਾਜ਼ ਜਿਹੜੀ ਸੀ, ਉਹ ਪੂਰੀ ਹੋਈ ਹੈ। ਸੱਤ ਵਿਅਕਤੀ ਆ ਗਏ ਔਰ ਉਹ ਆਪਣੇ ਘਰਾਂ 'ਚ ਲਾਗੇ ਰਹਿਣਗੇ। ਬਹੁਤ ਚਿਰ ਦੀ ਅਸੀਂ ਆਵਾਜ਼ ਵੀ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ, ਸਾਰੇ ਅਸੀਂ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ। ਹੁਣ ਜੇ ਉਹ ਟੁੱਟੀ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਟੈਪ ਹੈ, ਕਿਉਂਕਿ ਧੱਕਾ ਧੱਕਾ ਹੀ ਹੁੰਦਾ, ਜ਼ੁਲਮ ਜ਼ੁਲਮ ਹੀ ਹੁੰਦਾ। ਜਦੋਂ ਆਉਣਗੇ ਅੰਮ੍ਰਿਤਪਾਲ ਸਿੰਘ ਜੀ, ਉਹ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ 'ਚ ਕੰਮ ਕਰਨਗੇ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ। ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣ।
ਨਹੀਂ ਨਹੀਂ, ਮੇਰਾ ਸਵਾਲ ਸੀ ਜੀ, ਉਹ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਭਰਤੀ ਕਰ ਰਹੇ ਨੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ। ਦੇਖੋ, ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ, ਕਿੱਧਰ ਨੂੰ ਆਉਣਗੇ। ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ। ਹਾਂ, ਅਸੀਂ ਸੰਪਰਕ ਬਣਾਵਾਂਗੇ, ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ, ਕਿਸੇ ਤਕਲੀਫ ਵਿੱਚ ਗਏ ਹੋ, ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ। ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁਕਮ ਉੱਥੇ ਹੋਇਆ ਸੀ। ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਹੈ। ਨੋ, ਸ਼੍ਰੋਮਣੀ ਅਕਾਲੀ ਦਲ ਉਹ ਹੈ, ਹੈ ਉਹੀ ਸ਼੍ਰੋਮਣੀ ਅਕਾਲੀ ਦਲ, ਲੇਕਿਨ ਉਹ ਬਣੇਗਾ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ। ਇਹ ਕਿਉਂ ਸੋਚੀ ਜਾਂਦੇ ਹੋ ਕਿ ਉੱਥੇ ਬਾਦਲ ਬੈਠਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹ ਦਫ਼ਤਰ ਉਹਨਾਂ ਦੇ ਕੋਲ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ? ਅਸੀਂ ਸ਼੍ਰੋਮਣੀ ਅਕਾਲੀ ਦਲ, ਜੇ ਉਹ ਸਾਨੂੰ ਦਫ਼ਤਰ 'ਚ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ਧੱਕੇ ਮਾਰ? ਫਰਜ਼ ਉਹਨਾਂ ਦਾ ਬਣਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ, ਆਓ welcome, ਤੁਸੀਂ ਉੱਥੇ ਪਹੁੰਚੋ, ਪਹੁੰਚ ਕੇ ਭਰਤੀ ਸ਼ੁਰੂ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਲੇਕਿਨ ਜੇ ਉਹ ਨਹੀਂ ਸਮਝਦੇ ਤੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਅਕਾਲੀ ਦਲ ਨੂੰ? ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਕੌਮ ਦਾ, ਪੰਥ ਦਾ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ।
ਐਮਪੀ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਆ। ਦੱਸ ਦਈਏ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੇ ਉੱਪਰ ਲਗਾਏ ਗਏ ਐਨਐਸਏ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਿਹੜੀ ਸੁਣਵਾਈ ਹੋਵੇਗੀ। ਅੰਮ੍ਰਿਤਪਾਲ ਸਿੰਘ ਤੇ ਲੱਗੇ ਐਨਐਸਏ ਦੀ ਮਿਆਦ ਜਿਹੜੀ ਉਹ ਬਾਈ ਮਾਰਚ ਨੂੰ ਖਤਮ ਹੋ ਗਈ ਸੀ। ਸੂਤਰਾਂ ਮੁਤਾਬਕ ਅੱਜ ਪੰਜਾਬ ਸਰਕਾਰ ਵੀ ਅੰਮ੍ਰਿਤਪਾਲ ਸਿੰਘ ਬਾਰੇ ਸੁਪਰੀਮ ਕੋਰਟ ਵਿੱਚ ਆਪਣੀ ਸਥਿਤੀ ਜਿਹੜੀ ਉਹ ਸਪਸ਼ਟ ਕਰ ਸਕਦੀ ਆ। ਬੀਤੇ ਸਮੇਂ ਦੌਰਾਨ ਅੰਮ੍ਰਿਤਪਾਲ ਦੇ ਹੋਰ ਸਾਥੀਆਂ ਨੂੰ ਜਿਹੜਾ ਪਹਿਲਾਂ ਹੀ ਪੰਜਾਬ ਲਿਆਂਦਾ ਜਾ ਚੁੱਕਾ। ਇਸ ਦੌਰਾਨ ਹੀ ਬੀਬੀ ਜਗੀਰ ਕੌਰ ਦਾ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ, ਨਾਲ ਹੀ ਉਹਨਾਂ ਨੇ ਸੁਖਬੀਰ ਬਾਦਲ ਤੇ ਜਿਹੜੇ ਨਿਸ਼ਾਨੇ ਬਿੰਨੇ ਨੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਆ।
ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ, ਧੱਕਾ, ਔਰ ਇਹਨੂੰ ਤੋੜਿਆ ਜਾਵੇ, ਉਹਨਾਂ ਨੂੰ ਆਪਣੇ ਪੰਜਾਬ 'ਚ ਲਿਆਂਦਾ ਜਾਵੇ, ਇਹ ਸਾਰੇ ਦੀ ਮੰਗ ਸੀ। ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ, ਲੋਕਾਂ ਦੀ ਆਵਾਜ਼ ਜਿਹੜੀ ਸੀ, ਉਹ ਪੂਰੀ ਹੋਈ ਹੈ। ਸੱਤ ਵਿਅਕਤੀ ਆ ਗਏ ਔਰ ਉਹ ਆਪਣੇ ਘਰਾਂ 'ਚ ਲਾਗੇ ਰਹਿਣਗੇ। ਬਹੁਤ ਚਿਰ ਦੀ ਅਸੀਂ ਆਵਾਜ਼ ਵੀ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ, ਸਾਰੇ ਅਸੀਂ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ। ਹੁਣ ਜੇ ਉਹ ਟੁੱਟੀ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਟੈਪ ਹੈ, ਕਿਉਂਕਿ ਧੱਕਾ ਧੱਕਾ ਹੀ ਹੁੰਦਾ, ਜ਼ੁਲਮ ਜ਼ੁਲਮ ਹੀ ਹੁੰਦਾ। ਜਦੋਂ ਆਉਣਗੇ ਅੰਮ੍ਰਿਤਪਾਲ ਸਿੰਘ ਜੀ, ਉਹ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ 'ਚ ਕੰਮ ਕਰਨਗੇ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ। ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣ।
ਨਹੀਂ ਨਹੀਂ, ਮੇਰਾ ਸਵਾਲ ਸੀ ਜੀ, ਉਹ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਭਰਤੀ ਕਰ ਰਹੇ ਨੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ। ਦੇਖੋ, ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ, ਕਿੱਧਰ ਨੂੰ ਆਉਣਗੇ। ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ। ਹਾਂ, ਅਸੀਂ ਸੰਪਰਕ ਬਣਾਵਾਂਗੇ, ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ, ਕਿਸੇ ਤਕਲੀਫ ਵਿੱਚ ਗਏ ਹੋ, ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ, ਸਾਰੇ ਬਣ। ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁਕਮ ਉੱਥੇ ਹੋਇਆ ਸੀ। ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਹੈ। ਨੋ, ਸ਼੍ਰੋਮਣੀ ਅਕਾਲੀ ਦਲ ਉਹ ਹੈ, ਹੈ ਉਹੀ ਸ਼੍ਰੋਮਣੀ ਅਕਾਲੀ ਦਲ, ਲੇਕਿਨ ਉਹ ਬਣੇਗਾ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ। ਇਹ ਕਿਉਂ ਸੋਚੀ ਜਾਂਦੇ ਹੋ ਕਿ ਉੱਥੇ ਬਾਦਲ ਬੈਠਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹ ਦਫ਼ਤਰ ਉਹਨਾਂ ਦੇ ਕੋਲ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ? ਅਸੀਂ ਸ਼੍ਰੋਮਣੀ ਅਕਾਲੀ ਦਲ, ਜੇ ਉਹ ਸਾਨੂੰ ਦਫ਼ਤਰ 'ਚ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ਧੱਕੇ ਮਾਰ? ਫਰਜ਼ ਉਹਨਾਂ ਦਾ ਬਣਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ, ਆਓ welcome, ਤੁਸੀਂ ਉੱਥੇ ਪਹੁੰਚੋ, ਪਹੁੰਚ ਕੇ ਭਰਤੀ ਸ਼ੁਰੂ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਲੇਕਿਨ ਜੇ ਉਹ ਨਹੀਂ ਸਮਝਦੇ ਤੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਅਕਾਲੀ ਦਲ ਨੂੰ? ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਕੌਮ ਦਾ, ਪੰਥ ਦਾ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ।
ਐਮਪੀ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਆ। ਦੱਸ ਦਈਏ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੇ ਉੱਪਰ ਲਗਾਏ ਗਏ ਐਨਐਸਏ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਿਹੜੀ ਸੁਣਵਾਈ ਹੋਵੇਗੀ। ਅੰਮ੍ਰਿਤਪਾਲ ਸਿੰਘ ਦੇ ਲੱਗੇ ਐਨਐਸਏ ਦੀ ਮਿਆਦ ਜਿਹੜੀ ਉਹ ਬਾਈ ਮਾਰਚ ਨੂੰ ਖਤਮ ਹੋ ਗਈ ਸੀ। ਸੂਤਰਾਂ ਮੁਤਾਬਕ ਅੱਜ ਪੰਜਾਬ ਸਰਕਾਰ ਵੀ ਅੰਮ੍ਰਿਤਪਾਲ ਸਿੰਘ ਬਾਰੇ ਸੁਪਰੀਮ ਕੋਰਟ ਵਿੱਚ ਆਪਣੀ ਸਥਿਤੀ ਜਿਹੜੀ ਉਹ ਸਪਸ਼ਟ ਕਰ ਸਕਦੀ ਆ। ਬੀਤੇ ਸਮੇਂ ਦੌਰਾਨ ਅੰਮ੍ਰਿਤਪਾਲ ਦੇ ਹੋਰ ਸਾਥੀਆਂ ਨੂੰ ਜਿਹੜਾ ਪਹਿਲਾਂ ਹੀ ਪੰਜਾਬ ਲਿਆਂਦਾ ਜਾ ਚੁੱਕਾ। ਇਸ ਦੌਰਾਨ ਹੀ ਬੀਬੀ ਜਗੀਰ ਕੌਰ ਦਾ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ, ਨਾਲ ਹੀ ਉਹਨਾਂ ਨੇ ਸੁਖਬੀਰ ਬਾਦਲ ਤੇ ਜਿਹੜੇ ਨਿਸ਼ਾਨੇ ਬਿੰਨੇ ਨੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਆ।
ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ, ਧੱਕਾ, ਔਰ ਇਹਨੂੰ ਤੋੜਿਆ ਜਾਵੇ, ਉਹਨਾਂ ਨੂੰ ਆਪਣੇ ਪੰਜਾਬ 'ਚ ਲਿਆਂਦਾ ਜਾਵੇ, ਇਹ ਸਾਰੇ ਦੀ ਮੰਗ ਸੀ। ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ, ਲੋਕਾਂ ਦੀ ਆਵਾਜ਼ ਜਿਹੜੀ ਸੀ, ਉਹ ਪੂਰੀ ਹੋਈ ਹੈ। ਸੱਤ ਵਿਅਕਤੀ ਆ ਗਏ ਔਰ ਉਹ ਆਪਣੇ ਘਰਾਂ 'ਚ ਲਾਗੇ ਰਹਿਣਗੇ। ਬਹੁਤ ਚਿਰ ਦੀ ਅਸੀਂ ਆਵਾਜ਼ ਵੀ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ, ਸਾਰੇ ਅਸੀਂ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ, ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ। ਹੁਣ ਜੇ ਉਹ ਟੁੱਟੀ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਟੈਪ ਹੈ, ਕਿਉਂਕਿ ਧੱਕਾ ਧੱਕਾ ਹੀ ਹੁੰਦਾ, ਜ਼ੁਲਮ ਜ਼ੁਲਮ ਹੀ ਹੁੰਦਾ। ਜਦੋਂ ਆਉਣਗੇ ਅੰਮ੍ਰਿਤਪਾਲ ਸਿੰਘ ਜੀ, ਉਹ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ 'ਚ ਕੰਮ ਕਰਨਗੇ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ। ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣ।
ਨਹੀਂ ਨਹੀਂ, ਮੇਰਾ ਸਵਾਲ ਸੀ ਜੀ, ਉਹ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਭਰਤੀ ਕਰ ਰਹੇ ਨੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ। ਦੇਖੋ, ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ, ਕਿੱਧਰ ਨੂੰ ਆਉਣਗੇ। ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ। ਹਾਂ, ਅਸੀਂ ਸੰਪਰਕ ਬਣਾਵਾਂਗੇ, ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ, ਕਿਸੇ ਤਕਲੀਫ ਵਿੱਚ ਗਏ ਹੋ, ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ। ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁਕਮ ਉੱਥੇ ਹੋਇਆ ਸੀ। ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਹੈ। ਨੋ, ਸ਼੍ਰੋਮਣੀ ਅਕਾਲੀ ਦਲ ਉਹ ਹੈ, ਹੈ ਉਹੀ ਸ਼੍ਰੋਮਣੀ ਅਕਾਲੀ ਦਲ, ਲੇਕਿਨ ਉਹ ਬਣੇਗਾ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ। ਇਹ ਕਿਉਂ ਸੋਚੀ ਜਾਂਦੇ ਹੋ ਕਿ ਉੱਥੇ ਬਾਦਲ ਬੈਠਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹ ਦਫ਼ਤਰ ਉਹਨਾਂ ਦੇ ਕੋਲ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ? ਅਸੀਂ ਸ਼੍ਰੋਮਣੀ ਅਕਾਲੀ ਦਲ, ਜੇ ਉਹ ਸਾਨੂੰ ਦਫ਼ਤਰ 'ਚ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ਧੱਕੇ ਮਾਰ? ਫਰਜ਼ ਉਹਨਾਂ ਦਾ ਬਣਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ, ਆਓ welcome, ਤੁਸੀਂ ਉੱਥੇ ਪਹੁੰਚੋ, ਪਹੁੰਚ ਕੇ ਭਰਤੀ ਸ਼ੁਰੂ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਲੇਕਿਨ ਜੇ ਉਹ ਨਹੀਂ ਸਮਝਦੇ ਤੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਅਕਾਲੀ ਦਲ ਨੂੰ? ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਕੌਮ ਦਾ, ਪੰਥ ਦਾ, ਤੇ ਪੰਥ ਇਹਨੂੰ ਮਜ਼ਬੂਤ ਕਰੇਗਾ।
ਐਮਪੀ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਆ। ਦੱਸ ਦਈਏ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੇ ਉੱਪਰ ਲਗਾਏ ਗਏ ਐਨਐਸਏ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਿਹੜੀ ਸੁਣਵਾਈ ਹੋਵੇਗੀ। ਅੰਮ੍ਰਿਤਪਾਲ ਸਿੰਘ ਤੇ ਲੱਗੇ ਐਨਐਸਏ ਦੀ ਮਿਆਦ ਜਿਹੜੀ ਉਹ ਬਾਈ ਮਾਰਚ ਨੂੰ ਖਤਮ ਹੋ ਗਈ ਸੀ। ਸੂਤਰਾਂ ਮੁਤਾਬਕ ਅੱਜ ਪੰਜਾਬ ਸਰਕਾਰ ਵੀ ਅੰਮ੍ਰਿਤਪਾਲ ਸਿੰਘ ਬਾਰੇ ਸੁਪਰੀਮ ਕੋਰਟ ਵਿੱਚ ਆਪਣੀ ਸਥਿਤੀ ਜਿਹੜੀ ਉਹ ਸਪਸ਼ਟ ਕਰ ਸਕਦੀ ਆ। ਬੀਤੇ ਸਮੇਂ ਦੌਰਾਨ ਅੰਮ੍ਰਿਤਪਾਲ ਦੇ ਹੋਰ ਸਾਥੀਆਂ ਨੂੰ ਜਿਹੜਾ ਪਹਿਲਾਂ ਹੀ ਪੰਜਾਬ ਲਿਆਂਦਾ ਜਾ ਚੁੱਕਾ। ਇਸ ਦੌਰਾਨ ਹੀ ਬੀਬੀ ਜਗੀਰ ਕੌਰ ਦਾ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ, ਨਾਲ ਹੀ ਉਹਨਾਂ ਨੇ ਸੁਖਬੀਰ ਬਾਦਲ ਤੇ ਜਿਹੜੇ ਨਿਸ਼ਾਨੇ ਬਿੰਨੇ ਨੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਆ।
ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ, ਧੱਕਾ, ਔਰ ਇਹਨੂੰ ਤੋੜਿਆ ਜਾਵੇ, ਉਹਨਾਂ ਨੂੰ ਆਪਣੇ ਪੰਜਾਬ 'ਚ ਲਿਆਂਦਾ ਜਾਵੇ, ਇਹ ਸਾਰੇ ਦੀ ਮੰਗ ਸੀ। ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ, ਲੋਕਾਂ ਦੀ ਆਵਾਜ਼ ਜਿਹੜੀ ਸੀ, ਉਹ ਪੂਰੀ ਹੋਈ ਹੈ। ਸੱਤ ਵਿਅਕਤੀ ਆ ਗਏ ਔਰ ਉਹ ਆਪਣੇ ਘਰਾਂ 'ਚ ਲਾਗੇ ਰਹਿਣਗੇ। ਬਹੁਤ ਚਿਰ ਦੀ ਅਸੀਂ ਆਵਾਜ਼ ਵੀ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ, ਸਾਰੇ ਅਸੀਂ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ। ਹੁਣ ਜੇ ਉਹ ਟੁੱਟੀ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਟੈਪ ਹੈ, ਕਿਉਂਕਿ ਧੱਕਾ ਧੱਕਾ ਹੀ ਹੁੰਦਾ, ਜ਼ੁਲਮ ਜ਼ੁਲਮ ਹੀ ਹੁੰਦਾ। ਜਦੋਂ ਆਉਣਗੇ ਅੰਮ੍ਰਿਤਪਾਲ ਸਿੰਘ ਜੀ, ਉਹ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ 'ਚ ਕੰਮ ਕਰਨਗੇ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ। ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣ।
ਨਹੀਂ ਨਹੀਂ, ਮੇਰਾ ਸਵਾਲ ਸੀ ਜੀ, ਉਹਨਾਂ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਭਰਤੀ ਕਰ ਰਹੇ ਨੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ। ਦੇਖੋ, ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ, ਕਿੱਧਰ ਨੂੰ ਆਉਣਗੇ। ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ। ਹਾਂ, ਅਸੀਂ ਸੰਪਰਕ ਬਣਾਵਾਂਗੇ, ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ, ਕਿਸੇ ਤਕਲੀਫ ਵਿੱਚ ਗਏ ਹੋ, ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ। ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁਕਮ ਉੱਥੇ ਹੋਇਆ ਸੀ। ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਹੈ। ਨੋ, ਸ਼੍ਰੋਮਣੀ ਅਕਾਲੀ ਦਲ ਉਹ ਹੈ, ਹੈ ਉਹੀ ਸ਼੍ਰੋਮਣੀ ਅਕਾਲੀ ਦਲ, ਲੇਕਿਨ ਉਹ ਬਣੇਗਾ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ। ਇਹ ਕਿਉਂ ਸੋਚੀ ਜਾਂਦੇ ਹੋ ਕਿ ਉੱਥੇ ਬਾਦਲ ਬੈਠਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹ ਦਫ਼ਤਰ ਉਹਨਾਂ ਦੇ ਕੋਲ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ? ਅਸੀਂ ਸ਼੍ਰੋਮਣੀ ਅਕਾਲੀ ਦਲ, ਜੇ ਉਹ ਸਾਨੂੰ ਦਫ਼ਤਰ 'ਚ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ਧੱਕੇ ਮਾਰ? ਫਰਜ਼ ਉਹਨਾਂ ਦਾ ਬਣਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ, ਆਓ welcome, ਤੁਸੀਂ ਉੱਥੇ ਪਹੁੰਚੋ, ਪਹੁੰਚ ਕੇ ਭਰਤੀ ਸ਼ੁਰੂ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਲੇਕਿਨ ਜੇ ਉਹ ਨਹੀਂ ਸਮਝਦੇ ਤੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਅਕਾਲੀ ਦਲ ਨੂੰ? ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਕੌਮ ਦਾ, ਪੰਥ ਦਾ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ।
ਐਮਪੀ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਆ। ਦੱਸ ਦਈਏ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੇ ਉੱਪਰ ਲਗਾਏ ਗਏ ਐਨਐਸਏ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਿਹੜੀ ਸੁਣਵਾਈ ਹੋਵੇਗੀ। ਅੰਮ੍ਰਿਤਪਾਲ ਸਿੰਘ ਤੇ ਲੱਗੇ ਐਨਐਸਏ ਦੀ ਮਿਆਦ ਜਿਹੜੀ ਉਹ ਬਾਈ ਮਾਰਚ ਨੂੰ ਖਤਮ ਹੋ ਗਈ ਸੀ। ਸੂਤਰਾਂ ਮੁਤਾਬਕ ਅੱਜ ਪੰਜਾਬ ਸਰਕਾਰ ਵੀ ਅੰਮ੍ਰਿਤਪਾਲ ਸਿੰਘ ਬਾਰੇ ਸੁਪਰੀਮ ਕੋਰਟ ਵਿੱਚ ਆਪਣੀ ਸਥਿਤੀ ਜਿਹੜੀ ਉਹ ਸਪਸ਼ਟ ਕਰ ਸਕਦੀ ਆ। ਬੀਤੇ ਸਮੇਂ ਦੌਰਾਨ ਅੰਮ੍ਰਿਤਪਾਲ ਦੇ ਹੋਰ ਸਾਥੀਆਂ ਨੂੰ ਜਿਹੜਾ ਪਹਿਲਾਂ ਹੀ ਪੰਜਾਬ ਲਿਆਂਦਾ ਜਾ ਚੁੱਕਾ। ਇਸ ਦੌਰਾਨ ਹੀ ਬੀਬੀ ਜਗੀਰ ਕੌਰ ਦਾ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ, ਨਾਲ ਹੀ ਉਹਨਾਂ ਨੇ ਸੁਖਬੀਰ ਬਾਦਲ ਤੇ ਜਿਹੜੇ ਨਿਸ਼ਾਨੇ ਬਿੰਨੇ ਨੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਆ।
ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ, ਧੱਕਾ, ਔਰ ਇਹਨੂੰ ਤੋੜਿਆ ਜਾਵੇ, ਉਹਨਾਂ ਨੂੰ ਆਪਣੇ ਪੰਜਾਬ 'ਚ ਲਿਆਂਦਾ ਜਾਵੇ, ਇਹ ਸਾਰੇ ਦੀ ਮੰਗ ਸੀ। ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ, ਲੋਕਾਂ ਦੀ ਆਵਾਜ਼ ਜਿਹੜੀ ਸੀ, ਉਹ ਪੂਰੀ ਹੋਈ ਹੈ। ਸੱਤ ਵਿਅਕਤੀ ਆ ਗਏ ਔਰ ਉਹ ਆਪਣੇ ਘਰਾਂ 'ਚ ਲਾਗੇ ਰਹਿਣਗੇ। ਬਹੁਤ ਚਿਰ ਦੀ ਅਸੀਂ ਆਵਾਜ਼ ਵੀ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ, ਸਾਰੇ ਅਸੀਂ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ। ਹੁਣ ਜੇ ਉਹ ਟੁੱਟੀ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਟੈਪ ਹੈ, ਕਿਉਂਕਿ ਧੱਕਾ ਧੱਕਾ ਹੀ ਹੁੰਦਾ, ਜ਼ੁਲਮ ਜ਼ੁਲਮ ਹੀ ਹੁੰਦਾ। ਜਦੋਂ ਆਉਣਗੇ ਅੰਮ੍ਰਿਤਪਾਲ ਸਿੰਘ ਜੀ, ਉਹ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ 'ਚ ਕੰਮ ਕਰਨਗੇ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ। ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣ।
ਨਹੀਂ ਨਹੀਂ, ਮੇਰਾ ਸਵਾਲ ਸੀ ਜੀ, ਉਹਨਾਂ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਭਰਤੀ ਕਰ ਰਹੇ ਨੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ। ਦੇਖੋ, ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ, ਕਿੱਧਰ ਨੂੰ ਆਉਣਗੇ। ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ। ਹਾਂ, ਅਸੀਂ ਸੰਪਰਕ ਬਣਾਵਾਂਗੇ, ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ, ਕਿਸੇ ਤਕਲੀਫ ਵਿੱਚ ਗਏ ਹੋ, ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ। ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁਕਮ ਉੱਥੇ ਹੋਇਆ ਸੀ। ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਹੈ। ਨੋ, ਸ਼੍ਰੋਮਣੀ ਅਕਾਲੀ ਦਲ ਉਹ ਹੈ, ਹੈ ਉਹੀ ਸ਼੍ਰੋਮਣੀ ਅਕਾਲੀ ਦਲ, ਲੇਕਿਨ ਉਹ ਬਣੇਗਾ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ। ਇਹ ਕਿਉਂ ਸੋਚੀ ਜਾਂਦੇ ਹੋ ਕਿ ਉੱਥੇ ਬਾਦਲ ਬੈਠਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹ ਦਫ਼ਤਰ ਉਹਨਾਂ ਦੇ ਕੋਲ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ? ਅਸੀਂ ਸ਼੍ਰੋਮਣੀ ਅਕਾਲੀ ਦਲ, ਜੇ ਉਹ ਸਾਨੂੰ ਦਫ਼ਤਰ 'ਚ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ਧੱਕੇ ਮਾਰ? ਫਰਜ਼ ਉਹਨਾਂ ਦਾ ਬਣਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ, ਆਓ welcome, ਤੁਸੀਂ ਉੱਥੇ ਪਹੁੰਚੋ, ਪਹੁੰਚ ਕੇ ਭਰਤੀ ਸ਼ੁਰੂ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਲੇਕਿਨ ਜੇ ਉਹ ਨਹੀਂ ਸਮਝਦੇ ਤੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਅਕਾਲੀ ਦਲ ਨੂੰ? ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਕੌਮ ਦਾ, ਪੰਥ ਦਾ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ।
ਐਮਪੀ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਆ। ਦੱਸ ਦਈਏ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੇ ਉੱਪਰ ਲਗਾਏ ਗਏ ਐਨਐਸਏ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਿਹੜੀ ਸੁਣਵਾਈ ਹੋਵੇਗੀ। ਅੰਮ੍ਰਿਤਪਾਲ ਸਿੰਘ ਤੇ ਲੱਗੇ ਐਨਐਸਏ ਦੀ ਮਿਆਦ ਜਿਹੜੀ ਉਹ ਬਾਈ ਮਾਰਚ ਨੂੰ ਖਤਮ ਹੋ ਗਈ ਸੀ। ਸੂਤਰਾਂ ਮੁਤਾਬਕ ਅੱਜ ਪੰਜਾਬ ਸਰਕਾਰ ਵੀ ਅੰਮ੍ਰਿਤਪਾਲ ਸਿੰਘ ਬਾਰੇ ਸੁਪਰੀਮ ਕੋਰਟ ਵਿੱਚ ਆਪਣੀ ਸਥਿਤੀ ਜਿਹੜੀ ਉਹ ਸਪਸ਼ਟ ਕਰ ਸਕਦੀ ਆ। ਬੀਤੇ ਸਮੇਂ ਦੌਰਾਨ ਅੰਮ੍ਰਿਤਪਾਲ ਦੇ ਹੋਰ ਸਾਥੀਆਂ ਨੂੰ ਜਿਹੜਾ ਪਹਿਲਾਂ ਹੀ ਪੰਜਾਬ ਲਿਆਂਦਾ ਜਾ ਚੁੱਕਾ। ਇਸ ਦੌਰਾਨ ਹੀ ਬੀਬੀ ਜਗੀਰ ਕੌਰ ਦਾ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ, ਨਾਲ ਹੀ ਉਹਨਾਂ ਨੇ ਸੁਖਬੀਰ ਬਾਦਲ ਤੇ ਜਿਹੜੇ ਨਿਸ਼ਾਨੇ ਬਿੰਨੇ ਨੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਆ।
ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ, ਧੱਕਾ, ਔਰ ਇਹਨੂੰ ਤੋੜਿਆ ਜਾਵੇ, ਉਹਨਾਂ ਨੂੰ ਆਪਣੇ ਪੰਜਾਬ 'ਚ ਲਿਆਂਦਾ ਜਾਵੇ, ਇਹ ਸਾਰੇ ਦੀ ਮੰਗ ਸੀ। ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ, ਲੋਕਾਂ ਦੀ ਆਵਾਜ਼ ਜਿਹੜੀ ਸੀ, ਉਹ ਪੂਰੀ ਹੋਈ ਹੈ। ਸੱਤ ਵਿਅਕਤੀ ਆ ਗਏ ਔਰ ਉਹ ਆਪਣੇ ਘਰਾਂ 'ਚ ਲਾਗੇ ਰਹਿਣਗੇ। ਬਹੁਤ ਚਿਰ ਦੀ ਅਸੀਂ ਆਵਾਜ਼ ਵੀ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ, ਸਾਰੇ ਅਸੀਂ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ। ਹੁਣ ਜੇ ਉਹ ਟੁੱਟੀ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਟੈਪ ਹੈ, ਕਿਉਂਕਿ ਧੱਕਾ ਧੱਕਾ ਹੀ ਹੁੰਦਾ, ਜ਼ੁਲਮ ਜ਼ੁਲਮ ਹੀ ਹੁੰਦਾ। ਜਦੋਂ ਆਉਣਗੇ ਅੰਮ੍ਰਿਤਪਾਲ ਸਿੰਘ ਜੀ, ਉਹ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ 'ਚ ਕੰਮ ਕਰਨਗੇ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ। ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣ।
ਨਹੀਂ ਨਹੀਂ, ਮੇਰਾ ਸਵਾਲ ਸੀ ਜੀ, ਉਹਨਾਂ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਭਰਤੀ ਕਰ ਰਹੇ ਨੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ। ਦੇਖੋ, ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ, ਕਿੱਧਰ ਨੂੰ ਆਉਣਗੇ। ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ। ਹਾਂ, ਅਸੀਂ ਸੰਪਰਕ ਬਣਾਵਾਂਗੇ, ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ, ਕਿਸੇ ਤਕਲੀਫ ਵਿੱਚ ਗਏ ਹੋ, ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ। ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁਕਮ ਉੱਥੇ ਹੋਇਆ ਸੀ। ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਹੈ। ਨੋ, ਸ਼੍ਰੋਮਣੀ ਅਕਾਲੀ ਦਲ ਉਹ ਹੈ, ਹੈ ਉਹੀ ਸ਼੍ਰੋਮਣੀ ਅਕਾਲੀ ਦਲ, ਲੇਕਿਨ ਉਹ ਬਣੇਗਾ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ। ਇਹ ਕਿਉਂ ਸੋਚੀ ਜਾਂਦੇ ਹੋ ਕਿ ਉੱਥੇ ਬਾਦਲ ਬੈਠਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹ ਦਫ਼ਤਰ ਉਹਨਾਂ ਦੇ ਕੋਲ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ? ਅਸੀਂ ਸ਼੍ਰੋਮਣੀ ਅਕਾਲੀ ਦਲ, ਜੇ ਉਹ ਸਾਨੂੰ ਦਫ਼ਤਰ 'ਚ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ਧੱਕੇ ਮਾਰ? ਫਰਜ਼ ਉਹਨਾਂ ਦਾ ਬਣਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ, ਆਓ welcome, ਤੁਸੀਂ ਉੱਥੇ ਪਹੁੰਚੋ, ਪਹੁੰਚ ਕੇ ਭਰਤੀ ਸ਼ੁਰੂ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਲੇਕਿਨ ਜੇ ਉਹ ਨਹੀਂ ਸਮਝਦੇ ਤੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਅਕਾਲੀ ਦਲ ਨੂੰ? ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਕੌਮ ਦਾ, ਪੰਥ ਦਾ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ।
ਐਮਪੀ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਆ। ਦੱਸ ਦਈਏ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੇ ਉੱਪਰ ਲਗਾਏ ਗਏ ਐਨਐਸਏ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਿਹੜੀ ਸੁਣਵਾਈ ਹੋਵੇਗੀ। ਅੰਮ੍ਰਿਤਪਾਲ ਸਿੰਘ ਤੇ ਲੱਗੇ ਐਨਐਸਏ ਦੀ ਮਿਆਦ ਜਿਹੜੀ ਉਹ ਬਾਈ ਮਾਰਚ ਨੂੰ ਖਤਮ ਹੋ ਗਈ ਸੀ। ਸੂਤਰਾਂ ਮੁਤਾਬਕ ਅੱਜ ਪੰਜਾਬ ਸਰਕਾਰ ਵੀ ਅੰਮ੍ਰਿਤਪਾਲ ਸਿੰਘ ਬਾਰੇ ਸੁਪਰੀਮ ਕੋਰਟ ਵਿੱਚ ਆਪਣੀ ਸਥਿਤੀ ਜਿਹੜੀ ਉਹ ਸਪਸ਼ਟ ਕਰ ਸਕਦੀ ਆ। ਬੀਤੇ ਸਮੇਂ ਦੌਰਾਨ ਅੰਮ੍ਰਿਤਪਾਲ ਦੇ ਹੋਰ ਸਾਥੀਆਂ ਨੂੰ ਜਿਹੜਾ ਪਹਿਲਾਂ ਹੀ ਪੰਜਾਬ ਲਿਆਂਦਾ ਜਾ ਚੁੱਕਾ। ਇਸ ਦੌਰਾਨ ਹੀ ਬੀਬੀ ਜਗੀਰ ਕੌਰ ਦਾ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ, ਨਾਲ ਹੀ ਉਹਨਾਂ ਨੇ ਸੁਖਬੀਰ ਬਾਦਲ ਤੇ ਜਿਹੜੇ ਨਿਸ਼ਾਨੇ ਬਿੰਨੇ ਨੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਆ।
ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ, ਧੱਕਾ, ਔਰ ਇਹਨੂੰ ਤੋੜਿਆ ਜਾਵੇ, ਉਹਨਾਂ ਨੂੰ ਆਪਣੇ ਪੰਜਾਬ 'ਚ ਲਿਆਂਦਾ ਜਾਵੇ, ਇਹ ਸਾਰੇ ਦੀ ਮੰਗ ਸੀ। ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ, ਲੋਕਾਂ ਦੀ ਆਵਾਜ਼ ਜਿਹੜੀ ਸੀ, ਉਹ ਪੂਰੀ ਹੋਈ ਹੈ। ਸੱਤ ਵਿਅਕਤੀ ਆ ਗਏ ਹੈ ਔਰ ਉਹ ਆਪਣੇ ਘਰਾਂ 'ਚ ਲਾਗੇ ਰਹਿਣਗੇ। ਬਹੁਤ ਚਿਰ ਦੀ ਅਸੀਂ ਆਵਾਜ਼ ਵੀ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ, ਸਾਰੇ ਅਸੀਂ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ। ਹੁਣ ਜੇ ਉਹ ਟੁੱਟੀ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਟੈਪ ਹੈ, ਕਿਉਂਕਿ ਧੱਕਾ ਧੱਕਾ ਹੀ ਹੁੰਦਾ ਹੈ, ਜ਼ੁਲਮ ਜ਼ੁਲਮ ਹੀ ਹੁੰਦਾ ਹੈ। ਜਦੋਂ ਆਉਣਗੇ ਅੰਮ੍ਰਿਤਪਾਲ ਸਿੰਘ ਜੀ, ਉਹ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ 'ਚ ਕੰਮ ਕਰਨਗੇ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ। ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣ।
ਨਹੀਂ ਨਹੀਂ, ਮੇਰਾ ਸਵਾਲ ਸੀ ਜੀ, ਉਹਨਾਂ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਭਰਤੀ ਕਰ ਰਹੇ ਨੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ। ਦੇਖੋ, ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ, ਕਿੱਧਰ ਨੂੰ ਆਉਣਗੇ। ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ। ਹਾਂ, ਅਸੀਂ ਸੰਪਰਕ ਬਣਾਵਾਂਗੇ, ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ, ਕਿਸੇ ਤਕਲੀਫ ਵਿੱਚ ਗਏ ਹੋ, ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ। ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁਕਮ ਉੱਥੇ ਹੋਇਆ ਸੀ। ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਹੈ। ਨੋ।